ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਜਿਵੇਂ ਤੁਸੀਂ ਦੇਖ ਸਕਦੇ ਹੋ, ਆਪਣਾ ਆਇਆ Amazon ਤੋਂ ਪਾਰਸਲ, ਜਿਹੜਾ ਕਿ ਆਪਾਂ ਪਹਿਲਾਂ ਤੋਂ ਹੀ ਓਪਨ ਕਰਕੇ ਰੱਖਿਆ ਹੋਇਆ, ਤੇ ਆਪਾਂ ਤੁਹਾਨੂੰ ਦਿਖਾਉਂਦੇ ਆ ਕਿ ਆਪਾਂ Amazon ਤੋਂ ਕੀ ਮੰਗਵਾਇਆ। ਸਭ ਤੋਂ ਪਹਿਲਾਂ ਜਿਵੇਂ ਹੀ ਤੁਸੀਂ ਦੇਖ ਸਕਦੇ ਹੋ, ਤੁਸੀਂ ਦੇਖ ਰਹੇ ਹੋਗੇ ਕਿ ਆਪਾਂ ਮੰਗਾਇਆ ਡਾਈਪਰ ਦਾ ਪੈਕੇਟ। ਹਾਂਜੀ, ਇਹ ਹੈਗੇ ਆ ਜਿਹੜੇ ਲਵ ਲੈਪ ਬੇਬੀ ਡਾਈਪਰਸ। ਇਹਨਾਂ ਦੀ ਪਹਿਲਾਂ ਵੀ ਆਪਣੇ ਜਿਹੜੇ ਕੀ ਆ ਚੈਨਲ ਦੇ ਉੱਪਰ ਰਿਵਿਊ ਵੀਡੀਓ ਮਤਲਬ ਤੁਸੀਂ ਚੈੱਕ ਕਰ ਸਕਦੇ ਹੋ, ਤੇ ਆਪਾਂ ਨੂੰ ਬਹੁਤ ਜ਼ਿਆਦਾ ਪਸੰਦ ਹੈ, ਇਸ ਕਰਕੇ ਆਪਾਂ ਸੈਕਿੰਡ ਟਾਈਮ ਵੀ ਜਿਹੜੇ ਕਿ ਇਹ ਵਾਲੇ ਡਾਈਪਰ ਆਰਡਰ ਕੀਤੇ ਹੈਗੇ। ਉਹਦੇ ਤੁਸੀਂ ਜੇਕਰ ਡਿਟੇਲ ਦੇ ਵਿੱਚ ਇਹਨਾਂ ਬਾਰੇ ਜਾਣਨਾ ਚਾਹੁੰਦੇ ਹੋ, ਤੁਸੀਂ ਵੀਡੀਓ ਚੈੱਕ ਕਰ ਸਕਦੇ ਹੋ ਤੇ ਦੇਖ ਸਕਦੇ ਹੋਗੇ। ਬਾਕੀ ਆਪਾਂ ਐਲ ਸਾਈਜ਼ ਕੀਤਾ ਤੇ ਬਾਹਠ ਜਿਹੜੇ ਕਿ ਇਹਦੇ 'ਚ ਡਾਈਪਰ ਆ, ਤੇ ਇਹਦੇ ਉੱਪਰ ਜਿਹੜਾ ਕੀ ਆ ਬੱਚੇ ਦਾ weight ਵੀ ਮੈਂਸ਼ਨ ਕੀਤਾ ਹੋਇਆਗਾ। ਹਾਂਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ, ਇਹ ਵਾਲਾ ਜਿਹੜਾ ਆਪਾਂ ਲਵ ਲੈਪ ਦਾ ਜਿਹੜਾ ਕਿ ਆਪਾਂ ਡਾਈਪਰ ਮੰਗਵਾਉਂਦੇ ਆ, ਇਹਦੇ ਨਾਲ ਆਪਾਂ ਨੂੰ ਜਿਹੜੀ ਕੀ ਆ ਇੱਕ ਪੀਰੀਅਡ ਪੈਂਟੀ ਫ੍ਰੀ ਦਿੱਤੀ ਜਾਂਦੀ ਹੈਗੀ। ਲਾਸਟ ਟਾਈਮ ਮਤਲਬ ਲਵ ਲੈਪ ਦੇ ਡਾਈਪਰ ਮੰਗਾਏ ਸੀ, ਉਹਦੇ ਨਾਲ ਜਿਹੜੀ ਕਿ ਆਪਾਂ ਨੂੰ ਇਹ ਓਵਰਨਾਈਟ ਪੀਰੀਅਡ ਪੈਂਟੀ ਫ੍ਰੀ ਮਿਲੀ ਸੀ। ਇਹ ਵਾਲਾ ਪੈਕਟ ਵੀ ਆਪਾਂ ਓਪਨ ਕਰ ਲਿਆ, ਤੇ ਜਦੋਂ ਇਹ ਆਪਾਂ ਅੱਧਾ ਸਾਰਾ ਯੂਜ਼ ਕਰ ਲਿਆ ਸੀ, ਤੇ ਇਹਦੇ ਸੈਂਟਰ ਜਿਹਦੇ ਵਿੱਚ ਜਿਹੜਾ ਕਿ ਆਪਾਂ ਨੂੰ ਇਹ ਵਾਲੀ ਪੈਂਟੀ ਮਿਲੀ ਸੀਗੀ, ਪੀਰੀਅਡ ਪੈਂਟੀ ਫ੍ਰੀ ਮਿਲੀ ਸੀਗੀ ਆਪਾਂ ਨੂੰ। ਤੇ ਬਾਕੀ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜੇਕਰ ਤੁਸੀਂ ਇਹਦੀ ਡਿਟੇਲ ਦੇ ਵਿੱਚ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ YouTube channel ਤੇ ਜਾ ਕੇ ਦੇਖ ਸਕਦੇ ਹੋਗੇ। ਹਾਂਜੀ, ਇਸ ਤੋਂ ਬਾਅਦ ਜਿਹੜਾ ਕੀ ਆ ਆਪਾਂ ਮੰਗਵਾਇਆਗਾ, ਦੇਖ ਰਹੇ ਹੋ ਤੁਸੀਂ, ਇਹ ਮਦਰ ਸਪਰਸ਼ ਦਾ baby lotion, natural care baby lotion, nourishing and hydrate, organic shea butter, coconut oil and avocado, suitable for normal, dry and sensitive skin। ਹਾਂਜੀ, ਜਿਹੜਾ ਕਿ ਇਹ ਲੋਸ਼ਨ ਹੈਗਾ, ਇਹ ਆਪਾਂ ਮਤਲਬ ਬੇਬੀ ਦੇ ਬਰਥ ਤੋਂ ਲੈ ਕੇ ਸਟਾਰਟ ਕਰ ਸਕਦੇ ਹਾਂ, ਜ਼ੀਰੋ ਪਲੱਸ ਮੰਥਸ ਤੋਂ। ਤੇ ਬਾਕੀ ਤੁਸੀਂ ਸਾਰਾ ਕੁਝ ਚੈੱਕ ਕਰ ਸਕਦੇ ਹੋਗੇ। ਸਕਿਨ ਲਵਿੰਗ ਨੈਚੁਰਲ ਇਨਗਰੀਡੀਅੰਟਸ। ਸਪਰਸ਼ ਦੇ ਪ੍ਰੋਡਕਟ ਹੁੰਦੇ ਆ, ਉਹ ਬਹੁਤ ਵਧੀਆ ਹੁੰਦੇ ਆ ਤੇ ਆਪਣੀ ਬਾਡੀ ਨੂੰ ਵਧੀਆ ਹਾਈਡਰੇਟ ਰੱਖਦੇ ਹੈਗੇ। ਤੇ ਬਾਕੀ ਇਹਦੇ ਸਾਰਾ ਕੁਝ ਜਿਹੜਾ ਕੀ ਆ ਇੱਧਰ ਵੀ ਮੈਂਸ਼ਨ ਕੀਤਾ ਹੋਇਆ, ਤੇ ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨੇ ਆ, ਤੁਸੀਂ ਸਾਰਾ ਕੁਝ ਰੀਡ ਕਰ ਸਕਦੇ ਹੋ। ਇਹਨੂੰ ਸਾਰੇ ਯੂਜ਼ ਕਰ ਸਕਦੇ ਆ, ਇਹਨੂੰ ਜਿਹੜੇ ਕੀ ਆ ਸੈਂਸਿਟਿਵ ਸਕਿਨ ਵਾਲੇ ਵੀ ਯੂਜ਼ ਕਰ ਸਕਦੇ ਆ ਤੇ ਡਰਾਈ ਸਕਿਨ ਵਾਲੇ ਵੀ, ਆਲ ਟਾਈਪ ਸਕਿਨਸ ਲਈ ਇਹ ਯੂਜ਼ ਹੋ ਸਕਦਾ। ਤੇ ਬਾਕੀ ਜਿਹੜਾ ਤੁਸੀਂ ਕੀ ਹੈ ਇਹਦੀ ਐਮ ਆਰ ਪੀ ਵੀ ਦੇਖ ਸਕਦੇ ਹੋਗੇ, ਤੇ ਬਾਕੀ ਇੱਧਰ ਜਿਹੜੀ ਕੀ ਇਹਦੀ ਡੇਟ ਵਗੈਰਾ, ਐਕਸਪਾਇਰੀ ਡੇਟ ਵਗੈਰਾ ਦਿੱਤੀ ਹੋਈ ਹੈਗੀ। ਮਦਰ ਸਪਰਸ਼ ਦੇ ਪ੍ਰੋਡਕਟ ਆ ਜਿਹੜੇ, ਉਹ ਬੱਚਿਆਂ ਲਈ ਬਹੁਤ ਵਧੀਆ ਹੁੰਦੇ ਹੈਗੇ। ਹਾਂਜੀ, ਇਸ ਤੋਂ ਬਾਅਦ ਜਿਹੜਾ ਕਿ ਆਪਣਾ ਨੈਕਸਟ ਪ੍ਰੋਡਕਟ ਹੈਗਾ, ਉਹ ਵੀ ਆਪਣਾ ਜਿਹੜਾ ਕੀ ਆ ਮਦਰ ਸਪਰਸ਼ ਦਾ ਹੀ ਆ।
ਹਾਂਜੀ, ਇਹ ਵਾਲਾ mother Sparsh new and approved, ਇਹ Mother Sparsh daily moisturizing milky soft head to toe baby wash with coconut oil, milk protein and shea butter, tear free। ਹਾਂਜੀ, ਇਹ ਜਿਹੜਾ ਕਿ ਆਪਾਂ ਮੰਗਵਾਇਆਗਾ, ਇਹ ਬੇਬੀ ਲਈ ਆਪਾਂ ਬੇਬੀ ਵਾਸ਼ ਮੰਗਵਾਇਆਗਾ। ਇਹ ਹੈਡ ਟੂ ਟੋਏ, ਹਾਂਜੀ, ਇਹਨੂੰ ਆਪਾਂ ਬੱਚੇ ਦੇ ਮਤਲਬ ਸ਼ੈਂਪ ਐਜ ਏ ਸ਼ੈਂਪੂ ਬੱਚੇ ਦੇ ਹੇਅਰ ਵੀ ਆਪਾਂ ਇਹਦੇ ਨਾਲ ਵਾਸ਼ ਕਰ ਸਕਦੇ ਹਾਂ। ਬਾਕੀ ਇਹ ਪੂਰੀ ਤਰ੍ਹਾਂ ਜਿਹੜਾ ਕੀ ਆ ਟੀਅਰ ਫ੍ਰੀ ਹੈਗਾ, ਬੱਚੇ ਦੇ ਅੱਖਾਂ ਵਗੈਰਾ 'ਚ ਨਹੀਂ ਪੈਂਦਾਗਾ। ਤੇ ਇੱਧਰ ਵੀ ਤੁਸੀਂ ਆਪਾਂ ਜਿਹੜਾ ਕੀ ਆ ਸਾਰਾ ਕੁਝ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨੇ ਆ। ਇਹ ਵੀ ਤੁਸੀਂ ਸਾਰਾ ਕੁਝ ਇਹਦੇ ਉੱਪਰ ਰੀਡ ਕਰ ਸਕਦੇ ਹੋਗੇ। ਸਾਰਾ ਕੁਝ ਤੁਸੀਂ ਜਿਹੜਾ ਕੀ ਆ ਚੈੱਕ ਕਰ ਸਕਦੇ ਹੋ। ਆਪਾਂ ਤੁਹਾਨੂੰ ਜ਼ੂਮ ਕਰਕੇ ਦਿਖਾ ਦਿੰਨੇ ਆ। ਹਾਂਜੀ, ਇੱਧਰ ਦੱਸਿਆ ਹੋਇਆ ਕਿ ਇਹਦੇ ਵਿੱਚ ਕਿਹੜੇ ਕਿਹੜੇ ਇਹਨਾਂ ਨੇ ਇਨਗਰੀਡੀਅੰਟਸ ਯੂਜ਼ ਕੀਤੇ ਹੋਏ ਹੈਗੇ। ਤੇ ਹਾਂਜੀ, ਇੱਦਾਂ ਦੱਸਿਆ ਹੋਇਆ ਕਿ ਜਿੱਦਾਂ ਕੀ ਆ ਕੋਕੋਨਟ ਹੋ ਗਿਆ, ਸ਼ੀਆ ਬਟਰ ਹੋ ਗਿਆ, ਕਿ ਕਿੱਦਾਂ ਇਹ ਆਪਣੀ ਸਕਿਨ ਦੇ ਉੱਪਰ ਵਰਕ ਕਰਦੇ ਆ। ਤੇ ਬਾਕੀ ਇਹਦੇ ਵਿੱਚ ਵਿਟਾਮਿਨ ਈ ਵੀ ਆ। ਹਾਂਜੀ, ਉਸ ਤੋਂ ਬਾਅਦ ਇੱਧਰ ਵੀ ਤੁਸੀਂ ਸਾਰਾ ਕੁਝ ਰੀਡ ਕਰ ਸਕਦੇ ਹੋ। ਮਦਰ ਸਪਰਸ਼ ਦੇ ਪ੍ਰੋਡਕਟ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਬਹੁਤ ਵਧੀਆ ਹੁੰਦੇ ਆ। ਇੱਧਰ ਇਹਨਾਂ ਨੇ ਪੂਰੀ ਡਿਟੇਲ ਦੇ ਵਿੱਚ ਜਿਹੜੇ ਕੀ ਆ ਇਹਦੇ ਇਨਗਰੀਡੀਅੰਟਸ ਆਪਾਂ ਨੂੰ ਦਿਖਾਏ ਹੋਏ ਹੈਗੇ। ਤੇ ਬਾਕੀ ਇਹਦੀ ਐਮ ਐਮ ਆਰ ਪੀ ਵੀ ਤੁਸੀਂ ਦੇਖ ਸਕਦੇ ਹੋ ਤੇ ਬਾਕੀ ਡੇਟ ਵਗੈਰਾ ਵੀ ਸਾਰਾ ਕੁਝ ਦਿੱਤਾ ਹੋਇਆ ਤੇ ਸਾਰਾ ਕੁਝ ਤੁਸੀਂ ਚੰਗੀ ਤਰ੍ਹਾਂ ਰੀਡ ਕਰ ਸਕਦੇ ਹੋ। Mother Sparsh milky soft head to toe wash four hundred milliliters with milk protein and shea butter, tear free two in one natural body wash। ਹਾਂਜੀ, ਇਹ ਜਿਹੜਾ ਕੀ ਆ ਸਾਰਾ ਕੁਝ ਦਿੱਤਾ ਹੋਇਆਗਾ। ਇਸ ਤੋਂ ਬਾਅਦ ਜਿਹੜਾ ਆਪਣਾ ਥਰਡ ਪ੍ਰੋਡਕਟ ਆ, ਹਾਂਜੀ, ਉਹ ਵੀ ਜਿਹੜਾ ਕੀ ਆਪਣਾ ਮਦਰ ਸਪਰਸ਼ ਦਾ ਹੀ ਆ। ਹਾਂਜੀ, ਇਹ ਜਿਹੜਾ ਕੀ ਆ ਮਦਰ ਸਪਰਸ਼ ਦੀ ਬੇਬੀ ਫੇਸ ਕਰੀਮ ਆਗੀ, daily moisturizing milky soft baby face cream with coconut oil, milk protein and vitamin B five, creamy nourishment। ਹਾਂਜੀ, ਜਿਹੜੀ ਕੀ ਹੈ ਇਹਦੀ ਕੁਆਂਟੀਟੀ ਆ ਉਹ ਪੰਜਾਹ ਗ੍ਰਾਮ ਆਗੀ। ਤੇ ਬਾਕੀ ਇੱਧਰੋਂ ਵੀ ਸਾਰਾ ਕੁਝ ਸੇਮ ਹੀ ਜਿਹੜਾ ਕਿ ਆਪਾਂ ਬੇਬੀ ਵਾਸ਼ ਦੇ ਉੱਪਰ ਦੇਖਿਆਗਾ, ਸਾਰਾ ਕੁਝ ਸੇਮ ਹੀ ਇੱਧਰ ਵੀ ਤੁਹਾਨੂੰ ਦੇਖਣ ਨੂੰ ਮਿਲੂਗਾ। ਤੇ ਇਸ ਤੋਂ ਬਾਅਦ ਬਾਕੀ ਸਾਰਾ ਕੁਝ ਇੱਧਰ ਵੀ ਇਹਦਾ ਇਨਗਰੀਡੀਅੰਟਸ ਵਗੈਰਾ ਦਿੱਤੇ ਹੋਏ ਹੈਗੇ। ਤੇ ਬਾਕੀ ਆ ਜਿੱਦਾਂ ਸਾਰਿਆਂ ਦੇ ਇੱਦਾਂ ਇਹਨਾਂ ਨੇ ਆਪਦਾ ਕੋਈ ਕੋਡ ਵਗੈਰਾ ਵੀ ਦਿੱਤਾ ਹੋਇਆਗਾ। ਹਾਂਜੀ, ਇੱਥੋਂ ਆਪਾਂ ਦੇਖ ਸਕਦੇ ਹਾਂ ਕਿ ਜਿਹੜੇ ਪ੍ਰੋਡਕਟ ਆ ਇਹ ਓਰੀਜਨਲ ਆ। ਹਾਂਜੀ, ਇੱਧਰ ਇਹਦੀ ਐਮ ਆਰ ਪੀ ਵੀ ਦਿੱਤੀ ਹੋਈ ਆ। ਜਿਹੜੇ ਆਪਾਂ ਤਿੰਨੋਂ ਪ੍ਰੋਡਕਟ ਇਹ ਮੰਗਵਾਏ ਹੈਗੇ ਮਦਰ ਸਪਰਸ਼ ਦੇ, ਇਹਨਾਂ ਦੀ ਜਿਹੜੀ ਪੈਕਿੰਗ ਬਹੁਤ ਵਧੀਆ, ਇੱਦਾਂ ਉੱਪਰੋਂ ਵੀ ਇਹ ਲੈਮੀਨੇਟ ਕੀਤੇ ਹੋਏ ਆ, ਤੁਸੀਂ ਚੈੱਕ ਵੀ ਕਰ ਸਕਦੇ ਹੋ। ਤੇ ਜਿਹੜਾ ਕੀ ਆ ਬਾਡੀ ਲੋਸ਼ਨ ਆ, ਇਹ ਉੱਪਰੋਂ ਇਹਦਾ ਜਿਹੜਾ ਕੀ ਆ ਲੌਕ ਲੱਗਿਆ ਹੋਇਆਗਾ, ਜਿੱਦਾਂ ਆਪਾਂ ਇਹਨੂੰ ਕਿਤੇ ਕੈਰੀ ਕਰਨਾਗਾ ਤੇ ਇਹਦੇ ਵਿੱਚੋਂ ਲੀਕ ਵਗੈਰਾ ਨਹੀਂ ਹੁੰਦਾ। ਤੇ ਇਹ ਵੀ ਉੱਪਰੋਂ ਲੈਮੀਨੇਸ਼ਨ ਕੀਤਾ ਹੋਇਆਗਾ। ਹਾਂਜੀ, ਤਿੰਨੋਂ ਬਾਕਸ ਜਿਹੜੇ ਬਹੁਤ ਵਧੀਆ ਢੰਗ ਨਾਲ ਉੱਪਰੋਂ ਲੈਮੀਨੇਸ਼ਨ ਕੀਤੇ ਹੋਏ ਹੈਗੇ, ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਇਹ ਉਹ ਸਾਰੇ ਪ੍ਰੋਡਕਟ ਨੇ ਜਿਹੜੇ ਕਿ ਆਪਾਂ Amazon ਤੋਂ ਬਾਏ ਕੀਤੇ ਆ। ਜੇਕਰ ਤੁਹਾਨੂੰ ਆਪਣੀ ਅੱਜ ਦੀ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ। Bye bye, take care.